ਉੱਤੋਂ ਆਪਣੇ ਸਰੀਰ ਤੋਂ ਨਾੜ ਤੁਰੀ ਆਈ। ਇਹ ਨਾੜ ਜਦੋਂ ਇਸ ਤਰ੍ਹਾਂ ਇੰਨੀ ਜਗ੍ਹਾ ਦੇ ਵਿੱਚ ਆ ਜਾਂਦੀ। ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ, ਪਸ਼ੂ ਪਾਲਕਾਂ ਨੂੰ ਗੁਰਲਾਬ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਬਹੁਤ ਕ੍ਰਿਟੀਕਲ, ਬਹੁਤ ਅਹਿਮ ਮੁੱਦੇ ਦੇ ਉੱਤੇ ਆਪਾਂ ਵਿਚਾਰ ਕਰਾਂਗੇ। ਵਿਚਾਰ ਆਪਾਂ ਕਰਾਂਗੇ ਸਰਨ ਦੇ ਉੱਤੇ। ਪਸ਼ੂ ਨੂੰ ਸਰਨ ਹੋ ਜਾਂਦੀ ਆ, ਉਹ ਭਾਈ ਪਸ਼ੂ ਪੈਰ ਅੜਕ ਕੇ ਤੁਰਦਾ ਹੈਗਾ ਔਰ ਜ਼ਿਆਦਾਤਰ ਖੜਾ ਰਹੇ ਤਾਂ ਪਸ਼ੂ ਗੇੜਾ ਖਾ ਕੇ ਡਿੱਗ ਵੀ ਪੈਂਦਾ ਹੈਗਾ। ਉਹ ਜਦੋਂ ਉਹਨੇ ਪੈਰ ਅੜਕਣਾ ਹੈਗਾ ਤੇ ਪਸ਼ੂ ਕੋਈ ਨਾਲੀ ਦੇ ਉੱਤੇ ਜਾ ਕੇ ਪੈਰ ਅੜਕ ਗਿਆ, ਥੱਲੇ ਧਰਿਆ ਨਾ ਗਿਆ, ਉਹਨੇ ਇੱਕਦਮ ਪੈਰ ਖਿੱਚਣਾ ਹੈਗਾ। ਪਸ਼ੂ ਤੁਰਿਆ, ਇੱਕਦਮ ਪੈਰ ਖਿੱਚਣਾ ਹੈਗਾ। ਉਹਦਾ ਮਤਲਬ ਵਿਸਤਾਰ ਦੇ ਵਿੱਚ ਇਹ ਜਾਣਕਾਰੀ ਦਿੰਦਾ। ਕਈ ਬੰਦਿਆਂ ਦੇ ਕਮੈਂਟ ਆਏ ਆਪਣੇ ਕੋਲੇ ਵੀ ਉਹਦਾ ਬਾਬਾ ਜੀ ਆਪਣਾ ਕੀ ਸਮਾਧਾਨ ਆ, ਜਾਂ ਉਹਦੀ ਕੋਈ ਸਾਨੂੰ ਤੁਸੀਂ ਦੇਸੀ ਦਵਾਈ ਦੱਸੋ ਜਾਂ ਕੀ ਦੱਸੋ। ਮੈਂ ਭਾਈ ਮੇਰੇ ਕੋਲੇ ਜਿੰਨੀ ਜਾਣਕਾਰੀ ਹੁੰਦੀ ਆ, ਮੈਂ ਉਨਾ ਹੀ ਦਿੰਦਾ ਹੈਗਾ। ਮੈਂ ਆਪਦੇ ਕੋਲੋਂ ਜੋੜ ਕੇ ਨਹੀਂ ਬਣਾਉਂਦਾ ਜਾਂ ਮੈਂ ਕੋਈ ਕਿਤਾਬ ਤੋਂ ਲਿਖ ਕੇ ਨਹੀਂ ਬਣਾਉਂਦਾ। ਹੁਣ ਮੈਂ ਤੁਹਾਨੂੰ ਦੱਸ ਦਿਆਂ, ਉਹਦਾ ਮੈਨੂੰ ਪਤਾ ਨਾ ਹੋਵੇ, ਮੈਂ ਇਸ ਤਰ੍ਹਾਂ ਦੱਸਣ ਵਾਲਾ ਬੰਦਾ ਨਹੀਂ ਆ। ਮੈਂ ਉਹ ਤੁਹਾਨੂੰ ਇਸ ਵੀਡੀਓ ਦੇ ਰਾਹੀਂ, ਮਾਧਿਅਮ ਰਾਹੀਂ ਇਹੀ ਮੈਂ ਦੱਸੂਗਾ। ਇਹਦਾ ਹੈਗਾ ਡਾਕਟਰੀ ਇਲਾਜ। ਡਾਕਟਰੀ ਇਲਾਜ ਹੈਗਾ ਉਹ, ਮਤਲਬ ਕੀ ਹੈਗਾ, ਉਹ ਜਦੋਂ ਆਪਣਾ ਪਸ਼ੂ ਗੱਭਣ ਆ ਉਦੋਂ ਨਹੀਂ ਕਰਵਾਉਣਾ ਚਾਹੀਦਾ। ਇਹਦਾ ਮੈਂ ਤੁਹਾਨੂੰ ਸਮਾਂ ਵੀ ਦੱਸਦਾ ਵੀ ਕਦੋਂ ਸਰਨ ਕਟਾਉਣੀ ਆ। ਅਗਰ ਤੁਸੀਂ ਸਰਨ ਦਾ ਜੇ ਟੀਕਾ ਲਾ ਦਿਓਗੇ, ਉਹ 24 ਘੰਟੇ ਅਸਰ ਕਰੂਗਾ, ਪਸ਼ੂ ਤੁਹਾਡਾ ਸਹੀ ਤੁਰਨ ਲੱਗ ਜੂ। ਫਿਰ ਇੱਕ ਟੀਕਾ ਮਹਿੰਗਾ ਆਉਂਦਾ, ਉਹ 72 ਘੰਟੇ ਅਸਰ ਕਰੂਗਾ। ਉਹ ਪੱਕਾ ਪਰਮਾਨੈਂਟ ਇਲਾਜ ਨਹੀਂ ਆ ਔਰ ਇਹਦਾ ਦੇਸੀ ਦਵਾਈ ਦਾ ਵੀ ਕੋਈ ਇਲਾਜ ਨਹੀਂ। ਇਹ ਕੀ ਕਰਦਾ ਹੈਗਾ, ਜਿਹੜੀ ਵੇਨ ਉੱਤਰੋਂ ਤੁਰੀ ਆਉਂਦੀ ਆ, ਉਹ ਵੇਨ ਦਾ ਖੂਨ ਖੜ ਜਾਂਦਾ ਹੈਗਾ, ਕਲੌਟ ਆ ਜਾਂਦਾ ਹੈਗਾ ਉਸ ਨਾੜ ਦੇ ਵਿੱਚੋਂ। ਉਹ ਜਿੰਨਾ ਚਿਰ ਨਾੜ ਕਲੀਅਰ ਨਹੀਂ ਹੁੰਦੀ, ਓਨਾ ਚਿਰ ਉਹ ਭਾਈ ਸਹੀ ਨਹੀਂ ਹੁੰਦਾ। ਹੁਣ ਆਪਾਂ ਤੁਹਾਨੂੰ ਵਿਖਾਉਣੇ ਆਗੇ ਉਹ ਵੀ ਡਾਕਟਰ ਇਲਾਜ ਕਿਵੇਂ ਕਰਦਾ ਹੈਗਾ, ਕਿਸ ਤਰ੍ਹਾਂ ਕਰਦਾ, ਕੀ ਪ੍ਰੋਸੀਜਰ ਨਾਲ ਕਰਦਾ ਹੈਗਾ, ਉਹ ਤੁਹਾਨੂੰ ਦਿਖਾ। ਇਹ ਉੱਤੋਂ ਆਪਣੇ ਸਰੀਰ ਤੋਂ ਨਾੜ ਤੁਰੀ ਆਈ। ਇਹ ਨਾੜ ਜਦੋਂ ਇਸ ਤਰ੍ਹਾਂ ਇੰਨੀ ਜਗ੍ਹਾ ਦੇ ਵਿੱਚ ਆ ਜਾਂਦੀ ਹੈਗੀ, ਇਸ ਨਾੜ ਇਹਦੇ ਜਗ੍ਹਾ ਦੇ ਵਿੱਚ ਆ ਗਈ, ਪੈਰ ਦੇ ਉੱਤੇ ਆ ਗਈ। ਹੁਣ ਗਾਂ ਬੈਠੀ ਆ, ਆਪਾਂ ਗਾਂ ਨੂੰ ਖੜਾ ਨਹੀਂ ਕੀਤਾ, ਚਲੋ ਕੋਈ ਗੱਲ ਨਹੀਂ। ਆਪਾਂ ਤੁਹਾਨੂੰ ਉਹ ਕੀ ਕਰਦਾ, ਉਹ ਵੇਨ ਨੂੰ ਭਾਲ ਕੇ ਨਾ, ਲੱਭ ਕੇ ਉਸ ਵੇਨ ਨੂੰ, ਜਿਹੜੀ ਵੇਨ ਆਪਣੀ ਆਉਣੀ ਆ, ਉਹ ਵੇਨ ਦੇ ਉੱਤੇ ਕੱਟ ਲਾ ਕੇ ਇੱਕ ਛੋਟਾ ਜਿਹਾ ਆਪਰੇਸ਼ਨ ਆਗਾ। ਉਹ ਡਾਕਟਰ ਇਸ ਜਗ੍ਹਾ ਦੇ ਉੱਤੇ ਵੇਨ ਲੱਭ ਕੇ ਉਹ ਵੇਨ ਨੂੰ ਕੱਟ ਲਾ ਕੇ ਆਪਦਾ ਛੋਟਾ ਜਿਹਾ ਆਪਰੇਸ਼ਨ ਹੁੰਦਾ ਹੈਗਾ 5, 10, 15 ਕੁ ਮਿੰਟਾਂ ਦਾ, ਉਹਦੇ ਨਾਲ ਬਿਲਕੁਲ ਓਕੇ ਹੋ ਜਾਂਦੀ ਹੈਗੀ, ਬਿਲਕੁਲ ਓਕੇ। ਇਹ ਭਾਈ ਡਾਕਟਰੀ ਇਲਾਜ ਹੈਗਾ ਸਰਨ ਦਾ, ਹੋਰ ਸਰਨ ਦਾ ਕੋਈ ਇਲਾਜ ਨਹੀਂ। ਦੇਸੀ ਇਲਾਜ ਐਵੇਂ ਮੈਂ ਕਹਿ ਦਿਆਂ ਤੁੱਕੇ ਨਾਲ, ਕੋਈ ਤੁੱਕੇ ਨਾਲ ਕੋਈ ਇਲਾਜ ਨਹੀਂਗਾ। ਮੈਂ ਉਹੀ ਦੱਸੂਗਾ ਜਿਹੜਾ ਡਾਕਟਰ ਸਾਹਿਬਾਨ ਦਾ ਹੁੰਦਾ ਹੈਗਾ, ਉਹ ਮੈਂ ਡਾਕਟਰੀ ਦਾ ਹੀ ਦੱਸ ਦਾਂਗਾ। ਜਿਹੜਾ ਮੇਰਾ ਆਪ ਦਾ ਹੁੰਦਾ, ਮੈਂ ਆਪ ਦਾ ਦੱਸਦਾ। ਮੈਂ ਇਹ ਨਹੀਂ ਕਹਿੰਦਾ ਵੀ ਮੈਂ ਸਿਆਣਾ ਤੇ ਮੈਂ ਹੀ ਦੱਸਾਂ, ਮੈਂ ਨਹੀਂ ਦੱਸਦਾ ਭਾਈ, ਡਾਕਟਰੀ ਇਲਾਜ ਆ। ਇਹ ਛੋਟਾ ਆਪਰੇਸ਼ਨ ਆ 15 ਕੁ ਮਿੰਟ ਦਾ। ਉਹ ਇਹਨੂੰ ਪੈਰ ਨੂੰ ਪਹਿਲਾਂ ਸੁੰਨ ਕਰੂਗਾ, ਸੁੰਨ ਦਾ ਟੀਕਾ ਲਾ ਕੇ ਫਿਰ ਉਹ ਭਾਈ ਆਪਦਾ ਕੰਮ ਕਰੂਗਾ, ਫਿਰ ਨਾੜ ਕੱਟ ਕੇ ਫਿਰ ਉਹ ਕੰਮ ਹੋਊਗਾ। ਜਿਵੇਂ ਹੁਣ ਆਪਾਂ ਤੁਹਾਨੂੰ ਉਹ ਨਾੜ ਦਿਖਾਈ ਆ, ਨਾੜ ਦੇ ਉੱਤੇ ਉਹ ਟੱਕ ਲਾਉਣਾ ਪੈਂਦਾ ਹੈਗਾ। ਛੋਟਾ ਜਿਹਾ ਆਪਰੇਸ਼ਨ ਆ, ਉਹ ਡਾਕਟਰ ਹੀ ਕਰ ਸਕਦਾ। ਆਪਾਂ ਉਹ ਨਾੜ ਦਾ ਆਪਰੇਸ਼ਨ ਨਹੀਂ, ਡਾਕਟਰ ਸਾਹਿਬਾਨ ਵੀ ਉਹ ਕਰ ਸਕਦਾ ਜਿਹੜੇ ਨੂੰ ਇਹਨੇ ਕੋਰਸ ਕੀਤਾ ਹੋਵੇ ਸਰਨ ਦਾ, ਸਰਨ ਦੇ ਬਾਰੇ ਜਾਣਕਾਰੀ ਉਹਨੂੰ ਹੋਵੇ ਔਰ ਉਸੇ ਡਾਕਟਰ ਤੋਂ ਹੀ ਕਰਵਾਉਣਾ ਚਾਹੀਦਾ। ਜਿਹੜੇ ਬੱਚੇ ਨੇ ਨਹੀਂ ਜਾਣਕਾਰੀ ਲਈ ਸਰਨ ਦੀ, ਉਹ ਤੋਂ ਨਹੀਂ ਕਰਵਾਉਣਾ ਚਾਹੀਦਾ। ਜਾਣਕਾਰ ਹੀ ਸਰਨ ਨੂੰ, ਉਹਦੀ ਨਾੜ ਨੂੰ ਕੱਟੂਗਾ, ਬਿਲਕੁਲ ਸਹੀ ਹੋ ਜੂਗੀ। ਟੀਕੇ ਲਵਾਓਗੇ, ਟੈਂਪਰੇਰੀ ਇਲਾਜ ਆਗਾ, ਉਹ ਤੁਹਾਨੂੰ ਦੱਸਿਆ ਵੀ ਕਿੰਨੇ ਟਾਈਮ ਆ। ਇੱਕ ਜਦੋਂ ਪਸ਼ੂ ਗੱਭਣ ਆ, ਉਦੋਂ ਤੁਸੀਂ ਸਰਨ ਦਾ ਇਲਾਜ ਨਾ ਕਰਵਾਓ। ਉਹ ਜਦੋਂ ਪਸ਼ੂ ਸੂ ਪਿਆ, ਪਸ਼ੂ ਖਾਲੀ ਆ, ਸਰਨ ਨੂੰ ਘਰੇ ਰੱਖਣਾ, ਤੁਹਾਡਾ ਪਸ਼ੂ ਚੰਗਾ ਹੈ, ਉਹ ਸਰਨ ਨੂੰ ਉਦੋਂ ਹੀ ਨਾੜ ਕਟਵਾਓ, ਉਹਦਾ ਆਪਰੇਸ਼ਨ ਕਰਵਾਓ। ਤਾਂ ਇਹਦੇ ਵਿੱਚ ਉਹ ਬਹੁਤ ਜ਼ਰੂਰੀ ਹੈਗਾ, ਗੱਭਣ ਦਾ ਤੁਸੀਂ ਨਾ ਕਰਵਾਓ। ਕਿਉਂ ਪਸ਼ੂ ਕਈ ਵਾਰੀ ਡਿੱਗ ਪੈਂਦਾ ਹੈ ਜਾਂ ਗੇੜਾ ਖਾ ਜਾਂਦਾ ਜਾਂ ਹੋਰ ਹੋ ਜਾਂਦਾ, ਉਹ ਪਸ਼ੂ ਦਾ ਨੁਕਸਾਨ ਹੋਣ ਦਾ ਡਰ ਰਹਿੰਦਾ। ਖਾਲੀ ਪਸ਼ੂ ਹੁੰਦਾ, ਆਪਣਾ ਕੋਈ ਡਰ ਨਹੀਂ ਹੁੰਦਾਗਾ। ਕਈ ਵਾਰੀ ਪਸ਼ੂ ਡਰ ਹੀ ਜਾਂਦਾ। ਜਿਵੇਂ ਕਿ ਹੁਣ ਅੰਮ੍ਰਿਤਸਰ ਮੇਰੇ ਵੀਰ ਦੀ ਇੱਕ ਦੀ ਝੋਟੀ ਸੀਗੀ, ਉਹ ਡਾਕਟਰ ਟੀਕੇ ਲਾਉਣ ਆਇਆ ਤੇ ਉਹ ਝੋਟੀ ਡਰ ਗਈ। ਝੋਟੀ ਡਰ ਕੇ ਖੁਰਲੀ ਤੇ ਵੱਜੀ ਤੇ ਉਹ ਮੂਹਰਲੀ ਲੱਤ ਉਹਨੇ ਐਂ ਕਰਕੇ ਚੱਕ ਲਈ। ਜਦੋਂ ਲੱਤ ਚੱਕ ਲਈ ਤੇ ਉਹ ਕਹਿੰਦਾ ਜੀ, ਉਹਨਾਂ ਨੇ ਦਿਖਾਈ, ਕਹਿੰਦੇ ਵੀ ਖੁਰ ਦੇ ਵਿੱਚ ਕੋਈ ਰੋੜੀ ਵੱਜੀ ਹੋਊਗੀ ਤੇ ਤੁਸੀਂ ਭਾਈ ਇਹਨੂੰ ਧੋ ਲਓ ਜਾਂ ਕੋਈ ਦਵਾਈ ਲਾ ਲਓ। ਮੈਂ ਉਹ ਵੀਰ ਨੂੰ ਕਿਹਾ ਵੀ ਮੈਨੂੰ ਵੀਡੀਓ ਕਾਲ ਕਰਕੇ ਤੂੰ ਆ ਭਾਈ ਆਪਦਾ ਉੱਪਰੋਂ ਇਹਦਾ ਪੁੜਾ ਦਿਖਾ, ਮੂਹਰਲੇ ਪਾਸੇ ਦਾ ਬਾਹੂ ਦਿਖਾ। ਜਦੋਂ ਉਹਨੇ ਮੈਨੂੰ ਬਾਹੂ ਦਿਖਾਇਆ, ਇੱਕ ਬਾਹੂ ਉਹਦਾ ਉਤਰਿਆ ਵਾ ਸੀ, ਇੱਕ ਬਾਹੂ ਉੱਪਰ ਖੜਾ ਸੀ, ਇੱਕ ਬਾਹੂ ਨੀਵਾਂ ਸੀ। ਫਿਰ ਮੈਂ ਉਹ ਵੀਰ ਨੂੰ ਕਿਹਾ ਵੀ ਵੀਰ, ਇਹਦਾ ਤੈਨੂੰ ਦੇਸੀ ਇਲਾਜ ਆਪਦੇ ਇੱਧਰੋਂ ਕੋਈ ਸਿਆਣਾ ਲਿਆ ਕੇ ਕਰਾ, ਇਹਦਾ ਬਾਹੂ ਉਤਰ ਗਿਆ। ਕਿਉਂ ਇਹ ਹੁੰਦਾ ਸੂਣ ਵਾਲੇ ਪਸ਼ੂ ਦਾ ਚੱਕਰ ਪੈ ਜਾਂਦਾ। ਭਾਈ ਵੇਨ ਕਟਾਉਣੀ ਆ ਤਾਂ ਪਸ਼ੂ ਦੀ ਖਾਲੀ ਦੀ ਕਟਵਾਓ। ਇਹ ਡਾਕਟਰੀ ਇਲਾਜ ਆ, ਦੇਸੀ ਇਲਾਜ ਇਹਦਾ ਕੋਈ ਨਹੀਂ। ਟੈਂਪਰੇਰੀ ਦਰਦ ਵਾਲਾ ਗੋਲੀਆਂ ਜਿੱਥੋਂ ਮਰਜ਼ੀ ਲੈ ਜਾਓ। ਅੱਜ ਦੀ ਆਪਾਂ ਜਿਹੜੀ ਇਹ ਵੀਡੀਓ ਬਣਾਈ ਹੈਗੀ, ਸਰਨ ਦੇ ਉੱਤੇ ਬਣਾਈ ਆ, ਵਿਸਤਾਰ ਦੇ ਵਿੱਚ ਜਾਣਕਾਰੀ ਦਿੱਤੀ ਆ ਤੁਹਾਨੂੰ। ਆਪਣਾ ਕਿਸੇ ਨੇ ਐਡ ਕਰਵਾਉਣੀ ਆ, ਵੀਡੀਓ ਬਣਵਾਉਣੀ ਆ ਜਾਂ ਕੋਈ ਦੁਕਾਨ ਦੀ ਮਸ਼ਹੂਰੀ ਕਰਾਉਣੀ ਆ, ਕੋਈ ਪਲਾਟ ਦੀ ਕਰਾਉਣੀ ਆ, ਕਿਸੇ ਕਿਸਮ ਦਾ ਵੀ ਕੋਈ ਵੀ ਮਤਲਬ ਐਡ ਕਰਵਾਉਣੀ ਆਗੀ, ਤਾਂ ਜਾਂ ਕੋਈ ਸੇਲ ਪਰਚੇਜ ਤੇ ਕਰਾਉਣੀ ਆ, ਜਾਂ ਕੋਈ ਗਾਂ ਲੈਣੀ ਆ, ਜਾਂ ਕੋਈ ਦੇਣੀ ਆ, ਉਹਦੀ ਵੀਡੀਓ ਬਣਾਉਣੀ ਆ, ਉਹ ਆਪਣਾ WhatsApp number ਤੇ ਤੁਸੀਂ ਜਾ ਵੜੋ 9988100715, ਉਹਦੇ ਤੇ ਭਾਈ ਟਾਈਪ ਕਰਕੇ ਪਾ ਦਿਓ ਜਾਂ ਤੁਸੀਂ ਲਿਖ ਕੇ ਪਾ ਦਿਓ। ਉਹਦੇ ਤੇ ਕੀ ਲਿਖਣਾ ਹੈਗਾ? ਨਾਮ, ਪਿੰਡ, ਜ਼ਿਲ੍ਹਾ, ਕਿਹੜੇ ਏਰੀਏ ਦਾ ਹੈਗਾ, ਪੂਰਾ ਐਡਰੈਸ ਤੁਸੀਂ ਦੇ ਦਿਓ। ਅਸੀਂ ਤੁਹਾਡੇ ਨਾਲ ਉਸ ਤੇ ਸੰਪਰਕ ਕਰਕੇ ਤੁਹਾਡੇ ਨਾਲ ਵਾਸਤਾ ਕਾਇਮ ਕਰ ਲਾਂਗੇ। ਅੱਜ ਦੀ ਵੀਡੀਓ ਬਣਾਉਣ ਤੇ ਸਰਨ ਦੇ ਉੱਤੇ ਬਣਾਈ ਆ, ਵਿਸਤਾਰ ਦੇ ਵਿੱਚ ਦੱਸਿਆ ਹੈ, ਤੁਹਾਡਾ ਭਰਪੂਰ ਹੁੰਗਾਰਾ ਮਿਲਿਆ ਹੈ। ਮੇਰੇ ਵੀਰ ਭਰਾ ਜਿੰਨੇ ਵੀ ਵੇਖਦੇ ਆਗੇ ਬਹੁਤ ਉਤਸ਼ਾਹ ਦਿੰਦੇ ਆ, ਉਤਸ਼ਾਹ ਦੇ ਨਾਲ ਹੀ ਆਪਾਂ ਵੀਡੀਓ ਬਣਾਉਨੇ ਆਗੇ। ਜਿਵੇਂ ਜਿਵੇਂ ਤੁਸੀਂ ਕਮੈਂਟ ਕਰਦੇ ਹੋ, ਜਿਵੇਂ ਜਿਵੇਂ ਕਮੈਂਟਾਂ ਦੇ ਉੱਤੇ, ਇਹਦੇ ਤੇ ਕਮੈਂਟ ਬਹੁਤ ਵੀਰਾਂ ਦੇ ਆਏ ਸੀ ਵੀ ਸਾਨੂੰ ਭਾਈ ਸਰਨ ਦਾ ਇਲਾਜ ਦੱਸੋ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਜਲਦੀ ਵੀਡੀਓ ਬਣਾ ਦਿਆਂਗੇ, ਅਸੀਂ ਫਿਰ ਜਲਦੀ ਬਣਾਈ। ਕੱਟੀਆਂ ਵਾਲੀ ਵੀਡੀਓ ਕਈ ਬੰਦਿਆਂ ਨੇ ਮੰਗੀ ਵੀ ਛੋਟੀਆਂ ਕੱਟੀਆਂ ਤਿਆਰ ਕਰਨ ਵਾਸਤੇ, ਉਹ ਅਸੀਂ ਕੱਟੀਆਂ ਦੀ ਵੀਡੀਓ ਪਾਈ, ਉਹ ਬੰਦੇ ਬਹੁਤ ਖੁਸ਼ ਹੋਏ। ਇੱਕ ਬੰਦਾ ਕਹਿੰਦਾ ਜੀ ਮੈਂ ਤਾਂ ਵੀਡੀਓ ਅੱਜ ਹੀ ਮੰਗੀ ਸੀ ਤੇ ਅੱਜ ਹੀ ਤੁਸੀਂ ਪਾਤੀ। ਉਹਨੇ ਬਹੁਤ ਜਾ ਕੇ ਬਹੁਤ ਬਹੁਤ ਧੰਨਵਾਦ ਕੀਤਾ ਮੇਰਾ, ਕਹਿੰਦਾ ਬਾਪੂ ਜੀ ਤੁਸੀਂ ਤਾਂ ਉਹਦੀ ਮੇਰੀ ਗੱਲ ਸੁਣ ਲਈ। ਮੈਂ ਕਿਹਾ ਭਾਈ ਅਸੀਂ ਬਣਾਉਣੀ ਸੀ, ਨੰਬਰ ਲਾਏ ਵੇ ਵੀਡੀਓ ਦੇ, ਉਵੇਂ ਉਵੇਂ ਅਸੀਂ ਪਾ ਦਿੰਨੇ ਆਂਗੇ। ਤੇ ਵੀਡੀਓ ਸੁਣਨ ਵਾਲਿਆਂ ਦਾ, ਛੋਟਿਆਂ ਦਾ, ਵੱਡਿਆਂ ਦਾ, ਨਵਿਆਂ ਵੀਰਾਂ ਨੌਜਵਾਨਾਂ ਦਾ ਜਿਹੜੇ ਉਤਸ਼ਾਹ ਕਰਦੇ ਆਗੇ, ਵੱਡੇ ਵੱਡੇ ਫਾਰਮ ਬਣਾਈ ਬੈਠੇ ਆਗੇ, ਉਹਨਾਂ ਨੇ ਜੇ ਮੇਰੀ ਕੋਈ ਵੀ ਜ਼ਰੂਰਤ ਹੈਗੀ ਆ ਨੌਜਵਾਨ ਵਰਗ ਨੂੰ, ਕਿਸੇ ਨੇ ਕੋਈ ਮੇਲੇ ਵਾਸਤੇ ਪਸ਼ੂ ਤਿਆਰ ਕਰਨਾ ਹੈ, ਮੇਲੇ ਵਾਸਤੇ ਲਿਜਾਣਾ ਹੈ, ਪਸ਼ੂ ਆਰਡਰ ਤਿਆਰ ਕਰਨਾ ਹੈ, ਉਹ ਮੈਥੋਂ ਜਦੋਂ WhatsApp number ਤੇ ਬੋਲ ਕੇ ਮੇਰੀ ਸੇਵਾ, ਫ੍ਰੀ ਸੇਵਾ ਮੇਰੀ ਲੈ ਸਕਦਾ ਭਾਈ, ਕੋਈ ਫੀਸ ਨਹੀਂ ਉਹਦੀ। ਅਗਰ ਫ੍ਰੀ ਦੇ ਵਿੱਚ ਜਾਣਕਾਰੀ ਮਿਲਦੀ ਆ ਤਾਂ ਮੈਂ ਉਸ ਵੀਰ ਭਰਾ ਨੂੰ, ਮੈਨੂੰ ਤਾਂ ਇੱਕ ਉਤਸ਼ਾਹ ਹੀ ਬਹੁਤ ਆ ਵੀ ਮੈਨੂੰ ਉਤਸ਼ਾਹ ਦੇ ਉੱਤੇ ਹੀ ਮੈਂ ਭੱਜਿਆ ਫਿਰਦਾ ਹੈਗਾ, ਤੁਹਾਡੀ ਵੀਡੀਓ ਦੇ ਸਿਰ ਤੇ ਹੀ ਮੈਂ ਭੱਜਿਆ ਫਿਰਦਾ ਹੈਗਾ। ਉਤਸ਼ਾਹ ਦਿੰਦੇ ਹੋ, ਪਿਆਰ ਦਿੰਦੇ ਹੋ। ਅੱਜ ਦੀ ਵੀਡੀਓ ਬਣਾਉਣ ਤੇ ਮੇਰਾ ਜੋ ਵੀ ਮੈਂ ਵੀਰ ਭਰਾਵਾਂ ਦੇ ਕਹੇ ਦੇ ਉੱਤੇ ਸਰਨ ਤੇ ਬਣਾਈ ਆ, ਉਸ ਵੀਰ ਭਰਾਵਾਂ ਦਾ ਬਹੁਤ ਬਹੁਤ Gurlabh Singh Bathinda ਵੱਲੋਂ ਧੰਨਵਾਦ।